ਕਿਹਾ ਜਿਹੜਾ ਮੱਥਾ ਟੇਕਦਾ ਨਾ ਮਹਾਰਾਜ ਨੂੰ ਦਸ ਵੀਹ ਵੀਹ, ਇਹ ਉਸ ਬੰਦੇ ਨੇ ਆਰੰਭ ਕੀਤਾ ਸੀ ਪਾਕਿਸਤਾਨ ਵਿੱਚ। ਸਭ ਤੋਂ ਪਹਿਲਾ ਸਿੱਖ ਇਤਿਹਾਸ ਦਾ ਮੱਥਾ ਉਸ ਯੋਧੇ ਨੇ ਟੇਕਿਆ। ਕਿੰਨਾ? ਸਾਢੇ ਸੱਤ ਸੌ ਮੁਰੱਬਾ। ਇਹਨੂੰ ਗੁਣਾ ਕਰਿਓ ਪੱਚੀ ਕਿੱਲਿਆਂ ਨਾਲ ਆਪੋ ਆਪਣੇ ਮੋਬਾਈਲ ਤੇ, ਅਠਾਰਾਂ ਹਜ਼ਾਰ ਤੇ ਸੱਤ ਸੌ ਪੰਜਾਹ ਕਿੱਲੇ ਕਰੀਬ ਬਣਦੇ ਆ। ਜਿਹੜੀ ਉਸ ਬੰਦੇ ਨੇ ਬਾਬੇ ਨਾਨਕ ਨੂੰ ਸਭ ਤੋਂ ਪਹਿਲੀ ਵਾਰੀ ਭੇਟਾ ਟੇਕੀ, ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਰਾਏ ਬੁਲਾਰ ਇਹ ਕੀ ਕੀਤਾ ਈ? ਕਹਿੰਦੇ ਬਾਬਾ ਜੀ ਛੱਤੀ ਹਜ਼ਾਰ ਕਿੱਲਾ ਸਾਰਾ ਵਾ ਤੇ ਅੱਧੀ ਅੱਧੀ ਆਪਣੀ। ਅੱਜ ਅਸੀਂ ਲੜਦੇ ਆਂ ਗੋਲਕ ਤੋਂ, ਆਖੋ ਸਤਨਾਮ। ਕਦੇ ਵੇਖ ਲਿਓ ਕਲੇ ਦਾ ਘਰ ਇਹੋ ਹੀ ਆ, ਜਾਂ ਸਰੋਪਾ ਨਹੀਂ ਜਿਹਨੂੰ ਦਿੱਤਾ, ਉਹ ਕਹਿੰਦਾ ਸਹੁੰ ਲੱਗੇ ਮੈਂ ਵੀ ਆਪਦਾ ਗੁਰਦੁਆਰਾ ਬਣਾਊਂ, ਆਖੋ ਸਤਨਾਮ। ਪੰਜਾਬ ਦਾ ਬਾਰਾਂ ਹਜ਼ਾਰ ਸੱਤ ਸੌ ਸਤਾਈ ਪਿੰਡ ਆ ਤੇ ਚਾਰ ਨਾਲ ਗੁਣਾ ਕਰ ਦਿਓ, ਚਾਲੀ ਹਜ਼ਾਰ ਤੋਂ ਵੱਧ ਗੁਰੂ ਘਰ ਨੇ, ਆਖੋ ਵਾਹਿਗੁਰੂ। ਤੇ ਡੇਰਿਆਂ ਦਾ ਵਿੱਚ ਪਤਾ ਹੀ ਨਹੀਂ ਕਿੰਨੇ ਕਾ, ਤੇ ਹੋਰ ਦੂਜਾ ਤੀਜਾ ਪਾ ਕੇ ਤੇ ਧਰਮੀ ਬੰਦਾ ਹੀ ਨਹੀਂ ਲੱਭਣ ਦਿਆ ਕੋਈ, ਆਖੋ ਵਾਹਿਗੁਰੂ। ਕੁਝ ਕੁ ਰੂਹਾਂ ਬੈਠੀਆਂ ਉਹ ਗੁਪਤ ਆ। ਦੁੱਖ ਇਸ ਚੀਜ਼ ਦਾ ਨਹੀਂ ਆਉਂਦਾ ਵੀ ਆਪਾਂ ਮਰ ਜਾਣਾ, ਦੁੱਖ ਆਉਂਦਾ ਵੀ ਆਪਾਂ ਉਦਾਂ ਹੀ ਮਰ ਜਾਣਾ। ਭਾਈ ਮਹਾਂ ਸਿੰਘ ਹੋਣਾਂ ਦਾ ਇਹ ਸਥਾਨ ਹੈ, ਉਹਨਾਂ ਗੁਰੂ ਨੂੰ ਜੱਫੀ ਪਾ ਕੇ, ਗੁਰੂ ਨਾਲ ਗੱਲਾਂ ਕਰਕੇ ਗੁਰੂ ਦੀ ਗੋਦ 'ਚ ਸਰੀਰ ਛੱਡਿਆ ਸੀ। ਅਸੀਂ ਕੋਠੀਆਂ ਪਾ ਕੇ, ਗੱਡੀਆਂ ਲੈ ਕੇ, ਪੈਲੀ ਲੈ ਕੇ, ਨਿੰਦਿਆ ਚੁਗਲੀ ਕਰਕੇ ਮਰ ਜਾਣਾ। ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲਾਂ ਮੱਥਾ ਟੇਕਿਆ। ਜਿਹੜਾ ਮੱਥਾ ਟੇਕਦਾ ਨਾ ਮਹਾਰਾਜ ਨੂੰ ਦਸ ਵੀਹ ਵੀਹ, ਇਹ ਉਸ ਬੰਦੇ ਨੇ ਆਰੰਭ ਕੀਤਾ ਸੀ ਪਾਕਿਸਤਾਨ ਵਿੱਚ। ਸਭ ਤੋਂ ਪਹਿਲਾ ਸਿੱਖ ਇਤਿਹਾਸ ਦਾ ਮੱਥਾ ਉਸ ਯੋਧੇ ਨੇ ਟੇਕਿਆ। ਕਿੰਨਾ? ਸਾਢੇ ਸੱਤ ਸੌ ਮੁਰੱਬਾ। ਇਹਨੂੰ ਗੁਣਾ ਕਰਿਓ ਪੱਚੀ ਕਿੱਲਿਆਂ ਨਾਲ ਆਪੋ ਆਪਣੇ ਮੋਬਾਈਲ ਤੇ, ਅਠਾਰਾਂ ਹਜ਼ਾਰ ਤੇ ਸੱਤ ਸੌ ਪੰਜਾਹ ਕਿੱਲੇ ਕਰੀਬ ਬਣਦੇ ਆ। ਜਿਹੜੀ ਉਸ ਬੰਦੇ ਨੇ ਬਾਬੇ ਨਾਨਕ ਨੂੰ ਸਭ ਤੋਂ ਪਹਿਲੀ ਵਾਰੀ ਭੇਟਾ ਟੇਕੀ, ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਰਾਏ ਬੁਲਾਰ ਇਹ ਕੀ ਕੀਤਾ ਈ? ਕਹਿੰਦੇ ਬਾਬਾ ਜੀ ਛੱਤੀ ਹਜ਼ਾਰ ਕਿੱਲਾ ਸਾਰਾ ਵਾ ਤੇ ਅੱਧੀ ਅੱਧੀ ਆਪਣੀ। ਅੱਜ ਅਸੀਂ ਲੜਦੇ ਆਂ ਗੋਲਕ ਤੋਂ, ਆਖੋ ਸਤਨਾਮ। ਕਦੇ ਵੇਖ ਲਿਓ ਕਲੇ ਦਾ ਘਰ ਇਹੋ ਹੀ ਆ, ਜਾਂ ਸਰੋਪਾ ਨਹੀਂ ਜਿਹਨੂੰ ਦਿੱਤਾ, ਉਹ ਕਹਿੰਦਾ ਸਹੁੰ ਲੱਗੇ ਮੈਂ ਵੀ ਆਪਦਾ ਗੁਰਦੁਆਰਾ ਬਣਾਊਂ, ਆਖੋ ਸਤਨਾਮ। ਪੰਜਾਬ ਦਾ ਬਾਰਾਂ ਹਜ਼ਾਰ ਸੱਤ ਸੌ ਸਤਾਈ ਪਿੰਡ ਆ ਤੇ ਚਾਰ ਨਾਲ ਗੁਣਾ ਕਰ ਦਿਓ, ਚਾਲੀ ਹਜ਼ਾਰ ਤੋਂ ਵੱਧ ਗੁਰੂ ਘਰ ਨੇ, ਆਖੋ ਵਾਹਿਗੁਰੂ। ਤੇ ਡੇਰਿਆਂ ਦਾ ਵਿੱਚ ਪਤਾ ਹੀ ਨਹੀਂ ਕਿੰਨੇ ਕਾ, ਤੇ ਹੋਰ ਦੂਜਾ ਤੀਜਾ ਪਾ ਕੇ ਤੇ ਧਰਮੀ ਬੰਦਾ ਹੀ ਨਹੀਂ ਲੱਭਣ ਦਿਆ ਕੋਈ, ਆਖੋ ਵਾਹਿਗੁਰੂ। ਕੁਝ ਕੁ ਰੂਹਾਂ ਬੈਠੀਆਂ ਉਹ ਗੁਪਤ ਆ। ਦੁੱਖ ਇਸ ਚੀਜ਼ ਦਾ ਨਹੀਂ ਆਉਂਦਾ ਵੀ ਆਪਾਂ ਮਰ ਜਾਣਾ, ਦੁੱਖ ਆਉਂਦਾ ਵੀ ਆਪਾਂ ਉਦਾਂ ਹੀ ਮਰ ਜਾਣਾ। ਭਾਈ ਮਹਾਂ ਸਿੰਘ ਹੋਣਾਂ ਦਾ ਇਹ ਸਥਾਨ ਹੈ, ਉਹਨਾਂ ਗੁਰੂ ਨੂੰ ਜੱਫੀ ਪਾ ਕੇ, ਗੁਰੂ ਨਾਲ ਗੱਲਾਂ ਕਰਕੇ ਗੁਰੂ ਦੀ ਗੋਦ 'ਚ ਸਰੀਰ ਛੱਡਿਆ ਸੀ। ਅਸੀਂ ਕੋਠੀਆਂ ਪਾ ਕੇ।